ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਜਰੀਵਾਲ ਨੇ, ਅਰਵਿੰਦ ਕੇਜਰੀਵਾਲ ਨੇ ਦੁਬਾਰਾ ਫੇਰ ਇਹ ਗੱਲ ਸਾਬਤ ਕਰ ਦਿੱਤੀ ਕਿ ਜਿਹੜਾ ਉਹਨਾਂ ਦੇ ਉੱਪਰ ਸਿੱਖ ਵਿਰੋਧੀ ਹੋਣ ਦਾ ਟੈਗ ਲੱਗਿਆ ਹੋਇਆ ਸੀਗਾ, ਉਹਨੂੰ ਸਾਬਤ ਕੀਤਾ। ਦੋਸਤੋ, ਮੈਂ ਇਹ ਪਹਿਲਾਂ ਵੀ ਤੁਹਾਨੂੰ ਕਹਿਣਾ ਹੁੰਨਾਗਾ ਕਿ ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਬੈਰ, ਇਸ ਕਾਰਨ ਕਰਕੇ ਕੋਈ ਵੀਡੀਓ ਨਹੀਂ ਬਣਾ ਰਹੇ। ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਦਿੱਲੀ ਸਰਕਾਰ ਨੇ ਫੇਰ ਰੱਦ ਕਰ ਦਿੱਤੀ ਆ। ਕਿਉਂ ਰੱਦ ਕੀਤੀ ਹੈ ਤੇ ਕਿੰਨਾ ਕਾਰਨਾਂ ਕਰਕੇ ਕੀਤੀ ਹੈ, ਵੀਡੀਓ ਦੇ ਵਿੱਚ ਆਪਾਂ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿਹੜੇ ਛਿਆਲੀ ਛਿਆਲੀ ਕੈਦੀਆਂ ਨੂੰ ਰਿਹਾ ਕਰਨ ਦਾ ਛੱਬੀ ਜਨਵਰੀ ਨੂੰ ਦਿੱਲੀ ਸਰਕਾਰ ਨੇ ਜੋ ਫੈਸਲਾ ਕਰਨਾ ਸੀਗਾ, ਉਹਦੇ 'ਚ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਵੀ ਸ਼ਾਮਲ ਸੀ, ਜਿਸ ਨੂੰ ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਕੀ ਦਸੰਬਰ ਨੂੰ ਉਸ ਫਾਈਲ ਨੂੰ ਰੱਦ ਕਰ ਦਿੱਤਾ। ਦੋਸਤੋ, ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਇੱਕ ਦਵਿੰਦਰਪਾਲ ਸਿੰਘ ਭੁੱਲਰ ਦੇ ਉੱਪਰ ਕੇਸ ਹੋਇਆ ਸੀਗਾ ਕਿਸੇ ਬੰਬ ਧਮਾਕੇ ਨੂੰ ਲੈ ਕੇ, ਜਿਸ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਇਹ ਸਜ਼ਾ ਬਦਲ ਕੇ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤੀ ਸੀ। ਹੁਣ ਦੋਸਤੋ, ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਮੈਂਟਲੀ ਪੋਜੀਸ਼ਨ ਹੈ, ਉਹ ਸਭ ਨੂੰ ਪਤਾ ਕਿ ਉਹ ਬਿਮਾਰ ਨੇ, ਦਿਮਾਗੀ ਤੌਰ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਉਹਦੇ ਕਾਰਨ ਕਰਕੇ ਅਦਾਲਤਾਂ ਨੇ ਤਾਂ ਕੁਝ ਨਾ ਕੁਝ ਉਹਨਾਂ ਦੇ ਉੱਪਰ ਸੋਚਿਆ, ਜਿਵੇਂ ਜਿਹੜੀ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਉਹਨਾਂ ਨੂੰ ਬਦਲ ਕੇ ਪੰਜਾਬ ਦੀ ਜੇਲ੍ਹ ਦੇ ਵਿੱਚ ਤਬਦੀਲ ਕਰਨਾ, ਫਾਂਸੀ ਦੀ ਕੈਦ ਨੂੰ ਉਮਰ ਕੈਦ ਦੇ ਵਿੱਚ ਬਦਲਣਾ। ਲੇਕਿਨ ਜਿਹੜੀ ਹੁਣ ਵਾਰੀ ਸੀਗੀ ਕਿ ਦਿੱਲੀ ਦੀ ਜਿਹੜੀ ਸਰਕਾਰ ਹੈ, ਉਹ ਹੁਣ ਫੈਸਲਾ ਉਹਨੇ ਕਰਨਾ ਸੀਗਾ ਕਿ ਜਿਹੜੇ ਛੱਬੀ ਜਨਵਰੀ ਨੂੰ ਕੈਦੀਆਂ ਨੂੰ ਰਿਹਾ ਕਰਦੇ ਆ, ਉਹ ਸਰਕਾਰ ਦੇ ਮਤਲਬ ਫਾਈਲ ਕਲੀਅਰ ਕਰਨੀ ਹੁੰਦੀ ਹੈ ਸਰਕਾਰ ਨੇ। ਸੱਤਵੀਂ ਵਾਰ ਦੋਸਤੋ, ਸੱਤ ਵਾਰੀ ਉਹਨੂੰ ਇਹਨਾਂ ਨੇ ਰੱਦ ਕੀਤਾਗਾ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਵੋਟਾਂ ਪਈਆਂ ਸੀਗੀਆਂ, ਉਦੋਂ ਲੋਕਾਂ ਨੇ ਸਾਰੀਆਂ ਇਹ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਵੋਟਾਂ ਪਾਈਆਂ ਸੀ ਕਿ ਜਿਹੜੀ ਇਹ ਸਰਕਾਰ ਅਸੀਂ ਬਦਲਾਅ ਦੇ ਨਾਮ ਦੇ ਉੱਪਰ ਬਣਾਉਣ ਜਾ ਰਹੇ ਹਾਂ, ਤੇ ਇਹ ਕਿਉਂਕਿ ਆਪਾਂ ਨੂੰ ਪਤਾ ਪੰਜਾਬ ਦੇ ਵਿੱਚ ਸਿੱਖਾਂ ਦੀ ਬਹੁਤ ਗਿਣਤੀ ਆ, ਉਹਨਾਂ ਨੇ ਬਹੁ ਗਿਣਤੀ ਦੇ ਵਿੱਚ ਵੋਟਾਂ ਪਾਈਆਂ, ਲੇਕਿਨ ਹੋਇਆ ਇਸ ਦੇ ਉਲਟ। ਜੋ ਆਸਾਂ ਲੋਕਾਂ ਨੂੰ, ਸਿੱਖਾਂ ਨੂੰ ਕੇਜਰੀਵਾਲ ਦੇ ਉੱਪਰ ਸੀਗੀਆਂ ਕਿ ਉਹ ਸਾਡੇ ਹੱਕ ਦੇ ਵਿੱਚ ਨਿੱਤਰਨਗੇ, ਉਦੋਂ ਤੁਹਾਨੂੰ ਪਤਾ ਹੋਊਗਾ ਇੱਕ ਵਾਰੀ ਅੰਮ੍ਰਿਤਸਰ ਦੇ ਕੋਲੇ ਕਿਸੇ ਖਾੜਕੂ, ਕੋਈ ਸਾਬਕਾ ਖਾੜਕੂ ਸੀ, ਉਹਨਾਂ ਦੇ ਘਰੇ ਇਹਨਾਂ ਦਾ ਜਾਣਾ ਜਿਹੜਾ ਚਰਚਾ ਦੇ ਵਿੱਚ ਆਇਆ ਸੀਗਾ, ਉਦੋਂ ਲੱਗਣ ਲੱਗ ਗਿਆ ਸੀਗਾ ਕਿ ਇਹ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਗੇ ਤੇ ਜਿਹੜੇ ਸਿੱਖਾਂ ਦੇ ਮਸਲੇ ਨੇ ਉਹਨਾਂ ਨੂੰ ਹੱਲ ਕਰਨਗੇ। ਪਰ ਦੋਸਤੋ, ਦਵਿੰਦਰਪਾਲ ਸਿੰਘ ਭੁੱਲਰ ਵਾਲੀ ਖਬਰ ਨੇ, ਤੁਸੀਂ ਅੱਜ ਅਖਬਾਰ ਚੱਕ ਕੇ ਦੇਖ ਲਓ, ਭਰਿਆ ਪਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਉਹਨਾਂ ਨੂੰ ਇਹ ਕਿਹਾਗਾ ਕਿ ਕੇਜਰੀਵਾਲ ਵੱਲੋਂ ਸਿੱਖਾਂ ਦੇ ਨਾਲ ਮਿੱਥ ਕੇ ਵਿਤਕਰਾ ਕੀਤਾ ਜਾ ਰਿਹਾ। ਹਰ ਇੱਕ ਲੀਡਰ ਵੱਲੋਂ, ਚਾਹੇ ਕੋਈ ਕਾਂਗਰਸ, ਚਾਹੇ ਅਕਾਲੀ ਦਲ, ਚਾਹੇ ਕੋਈ ਵੀ ਪਾਰਟੀ ਦਾ ਲੀਡਰ ਹੈ, ਚਾਹੇ ਕੋਈ ਆਗੂ ਹੈ, ਚਾਹੇ ਕੋਈ ਸਮਾਜਿਕ ਲੋਕ ਨੇ, ਸਭ ਨੇ ਇਸ ਗੱਲ ਦੀ ਨਿੰਦਿਆ ਕੀਤੀ ਆ ਕਿ ਜਿਹੜਾ ਦਵਿੰਦਰਪਾਲ ਸਿੰਘ ਭੁੱਲਰ ਦਾ ਮਸਲਾ ਸੀਗਾ, ਉਹਦੇ ਤੇ ਕੇਜਰੀਵਾਲ ਨੂੰ ਹਰ ਹਾਲਤ ਜਿਹੜਾ ਫੈਸਲਾ ਉਹਦੇ ਹੱਕ ਵਿੱਚ ਕਰਨਾ ਚਾਹੀਦਾ ਸੀ। ਪਰ ਦੋਸਤੋ, ਉਹਨਾਂ ਨੇ ਆਪਣੇ ਤੇ ਲੱਗਿਆ ਹੋਇਆ ਸਿੱਖ ਵਿਰੋਧੀ ਟੈਗ ਦੁਬਾਰਾ ਸਾਬਤ ਕਰ ਦਿੱਤਾ ਕਿ ਮੇਰੀ ਜਿਹੜੀ ਸੋਚ ਹੈ ਉਹ ਸਿੱਖਾਂ ਦੇ ਖਿਲਾਫ ਹੈ। ਪਰ ਦੋਸਤੋ, ਇਹ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਸਿੱਖਾਂ ਦੇ ਨਾਲ ਵਾਰ-ਵਾਰ ਸਰਕਾਰਾਂ ਧੱਕਾ ਕਰਦੀਆਂ ਨੇ। ਕੋਈ ਇਕੱਲੀ ਕੇਜਰੀਵਾਲ ਸਰਕਾਰ ਦੀ ਗੱਲ ਨਹੀਂ, ਮੋਦੀ ਸਰਕਾਰ ਕੋਈ ਕਸਰ ਨਹੀਂ ਛੱਡਦੀ, ਪਹਿਲਾਂ ਕਾਂਗਰਸ ਨਾਲ ਕੋਈ ਕਿਸੇ ਸਰਕਾਰ ਨੇ ਕਦੇ ਸਿੱਖਾਂ ਦੇ ਪੱਖ ਦੇ ਵਿੱਚ ਕੋਈ ਫੈਸਲਾ ਨਹੀਂ ਕੀਤਾ। ਕਾਰਨ ਕਾਰਨ ਜਿਹੜੀਆਂ ਦੂਜੀਆਂ ਬਹੁਗਿਣਤੀ ਵੋਟਾਂ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਨੇ। ਕੋਈ ਮਨੁੱਖੀ ਅਧਿਕਾਰਾਂ ਦਾ ਮਤਲਬ ਨਹੀਂ, ਕਿਸੇ ਵੀ ਤਰ੍ਹਾਂ ਦਾ ਇਹਨਾਂ ਨੂੰ ਕੋਈ ਮਤਲਬ ਨਹੀਂ। ਸਿਰਫ ਦੇਸ਼ ਦੇ ਵਿੱਚ ਬਹੁਗਿਣਤੀ ਵੋਟ ਹੈ ਜਿਹੜੀ, ਉਹ ਸਾਡੀ ਖਰਾਬ ਨਾ ਹੋ ਜਾਵੇ, ਇਹਨਾਂ ਨੇ ਧਿਆਨ ਦੇ ਵਿੱਚ ਇਹ ਚੀਜ਼ ਰੱਖਣੀ ਆ। ਮੈਂ ਸਿੱਖਾਂ ਨੂੰ ਬੇਨਤੀ ਕਰਦਾ ਦੋਸਤੋ, ਤੁਸੀਂ ਇਹਨਾਂ ਗੱਲਾਂ ਕਰਕੇ ਹੀ ਮਾਰ ਖਾਂਦੇ ਹਾਂ ਆਪਾਂ ਕਿ ਅਸੀਂ ਹਮੇਸ਼ਾ ਜਜ਼ਬਾਤੀ ਹੋ ਕੇ ਫੈਸਲੇ ਕਰਦੇ ਹਾਂ। ਅਸੀਂ ਜਜ਼ਬਾਤੀ ਹੋ ਕੇ ਇੱਕ ਦੂਜੇ ਦੇ ਕਿਸੇ ਦੇ ਮਗਰ ਲੱਗ ਕੇ ਇਹ ਨਹੀਂ ਸੋਚਣਾ ਕਿ ਮੂਹਰਲਾ ਬੰਦਾ ਜਿਹੜਾ ਉਹਦੇ ਬਾਰੇ ਮੇਰੀ ਆਪਣੀ ਰਾਏ। ਮਤਦਾਨ ਹੁੰਦਾ ਦੋਸਤੋ, ਮਤ ਮਤ ਦਾ ਦਾਨ ਕਰਨਾ ਹੁੰਦਾ, ਪਰ ਅਸੀਂ ਲੋਕ ਮਤ ਦਾ ਦਾਨ ਨਹੀਂ ਕਰਦੇ। ਅਸੀਂ ਪਿੱਛੇ ਲੱਗ ਕੇ, ਭੇਡ ਚਾਲ ਦੇ ਮਗਰ ਲੱਗ ਕੇ ਅਸੀਂ ਵੋਟਾਂ ਪਾ ਕੇ ਫੈਸਲਾ ਕਰ ਦਿੰਦੇ ਹਾਂ ਜਜ਼ਬਾਤੀ ਹੋ ਕੇ, ਫਿਰ ਬਾਅਦ ਦੇ ਵਿੱਚ ਪਛਤਾਉਣ ਲੱਗ ਜਾਂਦੇ ਹਾਂ, ਫਿਰ ਅਸੀਂ ਕਹਿੰਦੇ ਹਾਂ ਸਾਤੋਂ ਗਲਤੀ ਹੋ ਗਈ। ਸੋ ਦੋਸਤੋ, ਚਾਹੇ ਕੁਝ ਵੀ ਹੋਵੇ, ਪਰ ਫੈਸਲਾ ਬਿਲਕੁਲ ਗਲਤ ਆਇਆਗਾ, ਕਿਉਂਕਿ ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਦੀ ਜਿਹੜੀ ਇਸ ਸਮੇਂ ਹਾਲਤ ਹੈ, ਉਹ ਬਿਲਕੁਲ ਸਭ ਨੂੰ ਪਤਾ, ਸਾਰੀ ਦੁਨੀਆ ਨੂੰ ਪਤਾਗਾ ਕਿ ਉਹਨਾਂ ਦਾ ਜਿਹੜੀ ਦਿਮਾਗੀ ਬਿਮਾਰੀ ਹੈ, ਉਸ ਕਾਰਨ ਕਰਕੇ ਇਹਨਾਂ ਦਾ ਹੱਕ ਬਣਦਾ ਸੀਗਾ ਕਿ ਉਹਨਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖ ਕੇ, ਉਹਨਾਂ ਦੇ ਇਲਾਜ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਦੀ ਰਿਹਾਈ ਦੇ ਹੁਕਮ ਕਰਨੇ ਚਾਹੀਦੇ ਸੀ, ਪਰ ਨਹੀਂ ਕੀਤੇ। ਇਹਦੀ ਅਸੀਂ ਨਿੰਦਿਆ ਕਰਦੇ ਹਾਂ ਔਰ ਬੇਨਤੀ ਵੀ ਕਰਦੇ ਹਾਂ ਕਿ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਨੂੰ ਵੋਟਾਂ ਲੋਕਾਂ ਨੇ ਬਹੁਤ ਆਸਾਂ ਦੇ ਨਾਲ ਪਾਈਆਂ ਸੀ, ਨਾ ਕਿ ਤੁਹਾਨੂੰ ਵੋਟਾਂ ਇਸ ਕਰਕੇ ਪਾਈਆਂ ਸੀ ਕਿ ਕੱਲ੍ਹ ਨੂੰ ਤੁਸੀਂ ਭਾਰਤ ਦੀਆਂ, ਦੇਸ਼ ਦੀਆਂ ਵੋਟਾਂ ਲੈਣ ਦੀ ਖਾਤਰ ਸਾਨੂੰ ਸਿਰਫ ਘੱਟ ਗਿਣਤੀ ਹੋਣ ਕਰਕੇ ਤੁਸੀਂ ਇਸ ਤਰ੍ਹਾਂ ਮੱਖਣੀ ਦੇ ਵਿੱਚੋਂ ਬਾਲ ਕੱਢ ਕੇ ਜਿਵੇਂ ਬਾਹਰ ਸੁੱਟ ਦਿੰਦੇ ਆ ਨਾ, ਕਿ ਤੁਸੀਂ ਇਸ ਤਰ੍ਹਾਂ ਸਾਨੂੰ ਬਾਹਰ ਕੱਢ ਕੇ ਸੁੱਟ ਦੋਗੇ, ਇਹ ਆਸ ਕਿਸੇ ਨੇ ਨਹੀਂ ਕੀਤੀ ਸੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।